ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਆਖਰ ਅਸਤੀਫਾ ਦੇਣਾ ਹੀ ਪਿਆ। ਉਹ ਲਿਬਰਲ ਪਾਰਟੀ ਨਾਲ ਸੰਬੰਧ ਰੱਖਦੇ ਨੇ। ਉਸ ਦਾ ਪਰਿਵਾਰ ਪਿਛਲੇ ਲੰਮੇ ਸਮੇਂ ਤੋਂ ਕੈਨੇਡਾ ਦੀ ਸਿਆਸਤ ਵਿੱਚ ਸਰਗਰਮ ਰਿਹਾ ਹੈ। ਉਸ ਦੇ ਪਿਤਾ ਪੀਅਰੇ ਟਰੂਡੋ ਦਾ ਨਾਂ ਕੈਨੇਡਾ ਦੇ ਹੁਣ ਤੱਕ ਦੇ ਸ਼ਾਨਦਾਰ ਪ੍ਰਧਾਨ ਮੰਤਰੀਆਂ ਵਿੱਚ ਗਿਣਿਆ ਜਾਂਦਾ ਹੈ। ਸਾਲ ਦੋ ਹਜ਼ਾਰ ਪੰਦਰਾਂ ਨੂੰ ਉੱਥੇ ਹੋਈਆਂ ਚੋਣਾਂ ਵਿੱਚ ਜਦੋਂ ਟਰੂਡੋ ਪ੍ਰਧਾਨ ਮੰਤਰੀ ਬਣਿਆ ਤਾਂ ਉਸ ਦੀ ਉਮਰ ਚੁਤਾਲੀ ਸਾਲ ਦੇ ਲਗਭਗ ਸੀ। ਸ਼ੁਰੂ ਵਿੱਚ ਉਸ ਨੂੰ ਲੋਕਾਂ ਦਾ ਵੱਡਾ ਹੁੰਗਾਰਾ ਮਿਲਿਆ। ਕੈਨੇਡਾ ਦੇ ਕੌਮਾਂਤਰੀ ਸੰਬੰਧ ਵੀ ਉਸ ਸਮੇਂ ਤੱਕ ਦੂਜੇ ਦੇਸ਼ਾਂ ਨਾਲ ਸ਼ਾਨਦਾਰ ਰਹੇ ਸਨ। ਪਰ ਉਸ ਦੀਆਂ ਬੇਹੱਦ ਉਦਾਰ ਨੀਤੀਆਂ ਕਰਕੇ ਕੈਨੇਡਾ 'ਚ ਦੁਨੀਆ ਭਰ ਤੋਂ ਵੱਡੀ ਗਿਣਤੀ 'ਚ ਪ੍ਰਵਾਸੀ ਦਾਖਲ ਹੋ ਗਏ। ਇੰਨੀ ਵੱਡੀ ਗਿਣਤੀ 'ਚ ਲੋਕਾਂ ਨੂੰ ਸਮਾਉਣ ਲਈ ਦੇਸ਼ ਕੋਲ ਮੁੱਢਲਾ ਢਾਂਚਾ ਤਿਆਰ ਨਹੀਂ ਸੀ ਤੇ ਨਾ ਹੀ ਇਸ ਕਦਰ ਵੱਡੇ ਰੁਜ਼ਗਾਰ ਦੇ ਮੌਕੇ ਹੀ ਸਨ, ਜਿਸ ਕਰਕੇ ਉੱਥੇ ਬੇਰੁਜ਼ਗਾਰੀ ਪੈਰ ਪਸਾਰਨ ਲੱਗੀ ਸੀ। ਉੱਥੋਂ ਦੇ ਸਮਾਜ ਵਿੱਚ ਬੇਚੈਨੀ ਤੇ ਬਦਅਮਨੀ ਵਧਣ ਲੱਗੀ ਸੀ। ਸਾਲ ਦੋ ਹਜ਼ਾਰ ਉੱਨੀ ਵਿੱਚ ਹੋਈਆਂ ਚੋਣਾਂ ਵਿੱਚ ਲਿਬਰਲ ਪਾਰਟੀ ਨੂੰ ਬਹੁਮਤ ਲਈ ਲੋੜੀਂਦੀਆਂ ਸੀਟਾਂ ਨਾ ਮਿਲੀਆਂ, ਜਿਸ ਕਰਕੇ ਪੰਜਾਬੀ ਮੂਲ ਦੇ ਜਗਮੀਤ ਸਿੰਘ ਦੀ ਅਗਵਾਈ ਵਾਲੀ ਨਿਊ ਡੈਮੋਕ੍ਰੈਟਿਕ ਪਾਰਟੀ, ਜਿਸ ਨੇ ਉਦੋਂ ਚੌਵੀ ਸੀਟਾਂ ਜਿੱਤੀਆਂ ਸਨ, ਦੀ ਮਦਦ ਲੈਣ ਲਈ ਟਰੂਡੋ ਨੂੰ ਮਜਬੂਰ ਹੋਣਾ ਪਿਆ। ਜਗਮੀਤ ਸਿੰਘ ਜਿੱਥੇ ਬੜੇ ਜ਼ਹੀਨ, ਚੁਸਤ ਤੇ ਹਰਮਨ ਪਿਆਰੇ ਆਗੂ ਹਨ, ਉੱਥੇ ਉਹ ਕੈਨੇਡਾ ਵਿੱਚ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਖਾੜਕੂ ਵਿਚਾਰਧਾਰਾ ਰੱਖਣ ਵਾਲੇ ਸਿੱਖ ਭਾਈਚਾਰੇ ਦੇ ਲੋਕਾਂ ਦੇ ਵੀ ਹਮੇਸ਼ਾ ਹਮਾਇਤੀ ਰਹੇ ਹਨ। ਇਸੇ ਕਰਕੇ ਸਮੇਂ ਵਿੱਚ ਉੱਥੇ ਵੱਖ-ਵੱਖ ਸ਼ਹਿਰਾਂ ਤੇ ਥਾਂ ਪੁਰ ਥਾਂ ਖਾਲਿਸਤਾਨ ਦੀ ਮੰਗ ਉੱਠਦੀ ਰਹੀ ਹੈ। ਇਸ ਦੇ ਨਾਲ ਹੀ ਭਾਰਤ ਵਿਰੋਧੀ ਅਨੇਕ ਕਾਰਵਾਈਆਂ ਹੁੰਦੀਆਂ ਰਹੀਆਂ। ਭਾਰਤ ਸਰਕਾਰ ਵੱਲੋਂ ਇਸ ਪ੍ਰਤੀ ਸਖਤ ਪ੍ਰਤੀਕਰਮ ਟਰੂਡੋ ਸਰਕਾਰ ਨੂੰ ਭੇਜਿਆ ਜਾਂਦਾ ਰਿਹਾ, ਪਰ ਇਸ ਦਾ ਉਸ ਉੱਪਰ ਕੋਈ ਅਸਰ ਨਹੀਂ ਹੋਇਆ। ਸਗੋਂ ਉਹ ਖਾੜਕੂ ਵਿਚਾਰਧਾਰਾ ਵਾਲੇ ਸੰਗਠਨਾਂ ਦੀ ਪੁਸ਼ਤ-ਪਨਾਹੀ ਕਰਦਾ ਰਿਹਾ। ਅੱਜ ਉੱਥੇ ਭਾਰਤੀ ਮੂਲ ਦੇ ਵੀਹ ਲੱਖ ਤੋਂ ਵੱਧ ਲੋਕ ਵਸੇ ਹੋਏ ਹਨ। ਉੱਥੇ ਵੱਡੀ ਗਿਣਤੀ ਵਿੱਚ ਏਸ਼ੀਆਈ ਤੇ ਅਫਰੀਕੀ ਦੇਸ਼ਾਂ ਦੇ ਲੋਕ ਵੀ ਕਿਸੇ ਨਾ ਕਿਸੇ ਤਰ੍ਹਾਂ ਸ਼ਰਨਾਰਥੀਆਂ ਦੇ ਰੂਪ ਵਿੱਚ ਉੱਥੇ ਪਹੁੰਚੇ ਹੋਏ ਨੇ। ਕੈਨੇਡਾ ਨੇ ਆਪਣੀ ਆਰਥਿਕਤਾ ਨੂੰ ਠੁੰਮਣਾ ਦੇਣ ਲਈ ਉੱਥੇ ਵਿੱਦਿਅਕ ਅਦਾਰਿਆਂ ਤੇ ਯੂਨੀਵਰਸਿਟੀਆਂ 'ਚ ਪੜ੍ਹਾਈ ਲਈ ਖੁੱਲ੍ਹਾ ਸੱਦਾ ਦਿੱਤਾ ਸੀ। ਬਹੁਤੇ ਲੋਕ ਉੱਥੋਂ ਦੇ ਲਿਬਰਲ ਕਾਨੂੰਨ ਕਰਕੇ ਪੱਕਾ ਪ੍ਰਵਾਸ ਹਾਸਲ ਕਰਨ ਵਿੱਚ ਸਫਲ ਹੋ ਗਏ। ਇਸੇ ਹੀ ਸਮੇਂ ਵਿੱਚ ਲਿਬਰਲ ਸਰਕਾਰ 'ਤੇ ਕਈ ਤਰ੍ਹਾਂ ਦੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗਣ ਸ਼ੁਰੂ ਹੋ ਗਏ ਤੇ ਸਾਧਨਾਂ ਦੇ ਸੀਮਤ ਹੋਣ ਕਰਕੇ ਉੱਥੇ ਮਹਿੰਗਾਈ ਵੀ ਵਧਦੀ ਗਈ, ਜਿਸ ਨੂੰ ਲੈ ਕੇ ਦੋ ਹਜ਼ਾਰ ਚੌਵੀ ਵਿੱਚ ਟਰੂਡੋ ਸਰਕਾਰ ਦੀ ਵਿੱਤ ਮੰਤਰੀ ਤੇ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਅਸਤੀਫਾ ਦੇ ਦਿੱਤਾ ਸੀ।
ਇਸੇ ਹੀ ਸਮੇਂ ਵਿੱਚ ਉਸਨੇ ਅਮਰੀਕਾ, ਰੂਸ, ਚੀਨ ਨੂੰ ਆਪਣੇ ਤੋਂ ਦੂਰ ਕਰ ਲਿਆ। ਭਾਰਤ ਨਾਲ ਪਿਛਲੇ ਦੋ ਸਾਲਾਂ ਤੋਂ ਪੰਜਾਬ ਤੋਂ ਗਏ ਖਾਲਿਸਤਾਨ ਸਮਰਥਕ ਹਰਦੀਪ ਸਿੰਘ ਨਿੱਜਰ ਦੇ ਮਾਰੇ ਜਾਣ ਤੋਂ ਬਾਅਦ ਉਸਨੇ ਭਾਰਤ ਸਰਕਾਰ ਵਿਰੁੱਧ ਇਹ ਇਲਜ਼ਾਮ ਲਗਾਉਣਾ ਸ਼ੁਰੂ ਕਰ ਦਿੱਤਾ ਕਿ ਨਿੱਜਰ ਦਾ ਕਤਲ ਭਾਰਤ ਸਰਕਾਰ ਦੀ ਸ਼ਹਿ ਉੱਤੇ ਹੋਇਆ। ਇਸ ਨਾਲ ਦੋਹਾਂ ਦੇਸ਼ਾਂ ਦੇ ਰਾਜਨੀਤਿਕ ਸਬੰਧਾਂ ਵਿੱਚ ਕਸ਼ੀਦਗੀ ਬੇਹੱਦ ਵਧ ਗਈ ਤੇ ਇੱਕ ਦੂਸਰੇ ਦੇ ਸਫਾਰਤਖਾਨਿਆਂ ਵਿੱਚੋਂ ਇੱਕ ਦੂਜੇ ਦੇ ਕੂਟਨੀਤਿਕਾਂ ਨੂੰ ਵਾਪਸ ਬੁਲਾਇਆ ਜਾਣ ਲੱਗਾ। ਅਜਿਹੀ ਕਸ਼ੀਦਗੀ ਨੂੰ ਦੇਖਦਿਆਂ ਭਾਰਤ ਸਰਕਾਰ ਨੇ ਉਸ ਤੋਂ ਠੋਸ ਸਬੂਤ ਮੰਗੇ, ਜਿਸ ਦਾ ਉਹ ਅੱਜ ਤੱਕ ਕੋਈ ਸੰਤੁਸ਼ਟੀਜਨਕ ਜਵਾਬ ਨਹੀਂ ਦੇ ਸਕੇ। ਭਾਰਤ ਤੇ ਕੈਨੇਡਾ ਦੋਹਾਂ ਦਾ ਵਪਾਰ ਉੱਚ ਪੱਧਰ ਤੇ ਰਿਹਾ, ਜਿਸ ਨੂੰ ਬ੍ਰੇਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਅਜਿਹੇ ਵਿਗੜੇ ਸੰਬੰਧਾਂ ਨੇ ਕੈਨੇਡਾ ਦੀ ਆਰਥਿਕਤਾ ਤੇ ਵੱਡਾ ਅਸਰ ਪਾਇਆ। ਸਾਲ ਦੋ ਹਜ਼ਾਰ ਤੇਈ ਚੌਵੀ ਵਿੱਚ ਇਹਨਾਂ ਦੋਹਾਂ ਦੇਸ਼ਾਂ ਦਾ ਵਪਾਰ ਅੱਠ ਪੁਆਇੰਟ ਚਾਰ ਅਰਬ ਡਾਲਰ ਸੀ ਤੇ ਜਿਸ ਦੇ ਵੀਹ ਅਰਬ ਡਾਲਰ ਤੱਕ ਪਹੁੰਚਣ ਦੀਆਂ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਸੀ। ਇਹਨਾਂ ਸਾਰੇ ਕਾਰਨਾਂ ਕਰਕੇ ਲਿਬਰਲ ਪਾਰਟੀ ਅੰਦਰੋਂ ਹੀ ਟਰੂਡੋ ਵਿਰੁੱਧ ਆਵਾਜ਼ ਉੱਠਣੀ ਸ਼ੁਰੂ ਹੋ ਗਈ, ਜੋ ਲਗਾਤਾਰ ਉਸ ਲਈ ਕਰੜਾ ਇਮਤਿਹਾਨ ਸੀ। ਚਾਹੇ ਹਾਲੇ ਕੈਨੇਡਾ ਵਿੱਚ ਅਗਲੀਆਂ ਚੋਣਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਹੋਣੀਆਂ ਨਿਸ਼ਚਿਤ ਹਨ, ਪਰ ਟਰੂਡੋ ਦਾ ਹਰ ਪੱਖੋਂ ਵਿਰੋਧ ਇੰਨਾ ਵੱਧ ਗਿਆ ਸੀ ਕਿ ਉਸ ਨੂੰ ਅਸਤੀਫਾ ਦੇਣ ਲਈ ਮਜਬੂਰ ਹੋਣਾ ਪਿਆ। ਹਾਲਾਤ ਇੱਥੋਂ ਤੱਕ ਪਹੁੰਚ ਚੁੱਕੇ ਸਨ ਕਿ ਕੈਨੇਡਾ ਦੇ ਗੁਆਂਢੀ ਦੇਸ਼ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕੈਨੇਡਾ ਨੂੰ ਆਪਣੇ ਦੇਸ਼ ਦਾ ਇਕਵੰਜਵਾਂ ਸੂਬਾ ਬਣਾਏ ਜਾਣ ਦੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ। ਹੁਣ ਤੱਕ ਟਰੰਪ ਖੁੱਲ੍ਹੇਆਮ ਤਿੰਨ ਵਾਰ ਅਜਿਹਾ ਦਾਅਵਾ ਕਰ ਚੁੱਕਾ ਹੈ, ਜਿਸ ਤੇ ਪ੍ਰਤੀਕਰਮ ਦੇਣ ਦੀ ਬਜਾਏ ਜਸਟਿਨ ਟਰੂਡੋ ਨੇ ਚੁੱਪ ਧਾਰਨੀ ਕਰਨੀ ਹੀ ਭਲੀ ਸਮਝੀ, ਜੋ ਕੈਨੇਡਾ ਵਾਸੀਆਂ ਨੂੰ ਹਜ਼ਮ ਨਹੀਂ ਹੋਈ। ਟਰੂਡੋ ਦੇ ਅਸਤੀਫਾ ਦੇਣ ਦੇ ਬਾਵਜੂਦ ਹਾਲੇ ਲਿਬਰਲ ਪਾਰਟੀ ਦੇ ਹੀ ਸੱਤਾ 'ਚ ਬਣੇ ਰਹਿਣ ਦੀ ਸੰਭਾਵਨਾ ਹੈ। ਪਰ ਹੁਣ ਦੇਖਣਾ ਬਾਕੀ ਹੋਵੇਗਾ ਕਿ ਭਾਰਤ ਨਾਲ ਕੈਨੇਡਾ ਦੇ ਕਸ਼ੀਦਗੀ ਵਾਲੇ ਸਬੰਧਾਂ ਵਿੱਚ ਆਉਣ ਵਾਲੇ ਸਮੇਂ ਵਿੱਚ ਕਿੰਨੀ ਕੁ ਤਬਦੀਲੀ ਆ ਸਕੇਗੀ। ਧੰਨਵਾਦ ਜੀ।